ਮਿਸ਼ਤਰੀ ਮੈਂ ਬੇਪਲਗੁਰ ਤੇ ਤੋਈ ਦੇਖ ਰਿਹਾ ਦੈਂਕਸ ਵੈਟਾ ਟਿਬੀ ਮੀਤੇ ਕੋਈ ਦਿਨ ਪਹਿਲਾਂ ਜਿਹੜਾ ਹੈਗਾ ਜੈਤੋ ਜੰਦਵਰ ਰੋਡ ਤੋਂ ਇੱਕ ਪੁਆਇੰਟ ਤੇ ਗੱਡੀ ਜਰੀ ਹੈ ਗਿਆ ਕੋਈ ਗੇਸੀ ਜਿਹਨਾਂ ਨੂੰ ਪੁਲਿਸ ਵੱਲੋਂ ਮੁਸਤਦੀ ਵਰਤੇ ਹੋਏ ਕਾਬੂ ਕਰ ਦਿੱਤਾ ਗਿਆ ਹੈਗਾ ਦੱਸਿਆ ਜਾ ਰਿਹਾ ਹੈ ਕਿ ਜਿਹੜੇ ਪੁਲਿਸ ਬਲਿਗੋ ਚਾਰ ਦੋਸ਼ੀਆਂ ਨੂੰ ਇੱਕ ਪਿਸਤਲ ਸਮੇਤ ਕਾਬੂ ਕੀਤਾ ਗਿਆ ਗਿਆ 10 ਤੀ ਤੁਹਾਨੂੰ ਵੀ ਜਿਹੜੀ ਅੱਗੇ ਦੋ ਗੱਡੀਆਂ ਜਰੀਆਂ ਉਹਨਾਂ ਤੋਂ ਬਰਾਮਦ ਕੀਤੇ ਗਏ ਇਸ ਟਾਈਮ ਸਾਡੇ ਨਾਲ ਐਸਪੀ ਸਾਹਿਬ ਮੌਜੂਦ ਨੇ ਆਓ ਪਾ ਗੱਲਬਾਤ ਕਰਦੇ ਹਾਂ ਕੀ ਕਹਿਣਾ ਚਾਹੁੰਦੇ ਹਨ ਬਾਣਾ ਜੈਤੋਂ ਦੇ ਏਰੀਆ ਵਿੱਚ ਦਿਨ ਦਿਹਾੜੇ ਇੱਕ ਚ ਨੰਬਰ ਸੀ ਉਹਦਾ ਪੀਪੀ 30 ਡਬਲ ਏ 44 ਸ਼ਾਟ ਉਹ ਸਾਰੇ ਜੀ media ਭਾਈ ਭਾਈਚਾਰੇ ਨੂੰ ਇਸ ਗੱਲ ਦੀ ਖਬਰ ਹੈ ਜਿਵੇਂ ਕਿ ਤੁਸੀਂ ਜਾਣਦੇ ਹੋ ਪੰਜਾਬ ਸਰਕਾਰ ਦਾ ਪਾਇਲਟ ਪ੍ਰੋਜੈਕਟ ਹੈ crime ਮੁਕਤ ਪੰਜਾਬ ਉਸ ਦੇ ਸੰਦਰਭ ਵਿੱਚ ਜਿਹੜੀ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ ਸਾਡੇ ਡੀਜੀਪੀ ਸਾਹਿਬ

ਕਾਰਵਾਈ ਕਰਦੇ ਹਾਂ ਇੱਕ ਗ੍ਰੋਹ ਦਾ ਪਰਦਾ ਫਾਸ਼ ਕੀਤਾ ਗਿਆ ਜਿਹਦੇ ਵਿੱਚ ਚਾਰ ਤੋਸ਼ੀਆਂ ਨੂੰ ਸਾਡੀ ਖੋਹ ਕੀਤੀ ਹੋਈ ਕਾਰ ਸਮੇਤ ਇੱਕ ਹੋਰ ਇਹਨਾਂ ਨੇ ਵਾਰ ਦਾ ਸਰਹੰਦ ਦੇ ਨੇੜੇ ਕੀਤੀ ਸੀ ਉਹ ਵੀ ਇਹਨਾਂ ਨੇ ਇੱਕ Swift ਗੱਡੀ Desire ਦੇ ਗਨਪੋਇੰਟ ਤੇ ਖੋਹ ਕੀਤੀ ਸੀ ਉਹ ਦੋ ਬਾਈਕਾਂ ਸਮੇਤ ਕੱਲ ਸਾਡੀਆਂ ਟੀਮਾਂ ਨੇ ਇਹਨਾਂ ਨੂੰ ਕਰੀਬ 3 ਵਜੇ ਵੀਰ ਸੇਖਾਂ ਦੇ ਗੁਰੂ ਗ੍ਰਫਤਾਰ ਕੀਤਾ ਦੋ ਕਾਰਾ ਖੋਕੀ ਤਿਆ ਪਲਸ ਇਹਨਾਂ ਦੇ ਕੋਲੋਂ ਇੱਕ ਵੈਪਨ ਜਿਹੜਾ 32 ਗੋਲ ਪਿਸਟਲ ਕੰਟਰੀ ਮੇਡ ਉਹ ਬਰਾਮਦ ਕੀਤਾ ਹੈ ਜਿਹਦੇ ਵਿੱਚ ਮੇਨ ਦੋਸ਼ੀ ਜਿਹੜਾ ਇਹਨਾਂ ਦਾ ਜਗਰਾਜ ਸਿੰਘ ਯੁਵਰਾਜ ਹੈ ਮਨਪਿੰਦਰ ਸਿੰਘ ਮੰਨਾ ਮੀਤ ਪਾਲ ਸਿੰਘ ਰਮਤਾ ਹਰਮਨ ਦੇਪਰੇ ਇਹ ਚਾਰੋਂ ਹੀ ਬੰਦੇ ਤਰਨਤਾਰਨ ਦੇ ਵਸਨੀਕ ਹਨ ਉੱਥੋਂ ਹੀ ਆਏ ਆ ਜਿਨ੍ਹਾਂ ਦੇ ਵਿੱਚੋਂ ਡਿਊਰਿੰਗ ਇਨਵੈਸਟੀਗੇਸ਼ਨ ਇਹ ਗੱਲ ਸਟੈਬਲਿਸ਼ ਹੋਈ ਕਿ ਇਹਨਾਂ ਦੇ ਵਿੱਚ ਦੋ ਬੰਦੇ ਹੈ ਜਿਹੜਾ ਯੋਗਰਾਜ ਔਰ ਮਨਪਿੰਦਰ ਇਹਨਾਂ ਦੇ ਪਹਿਲਾਂ ਵੀ ਆਮ ਜਗਤ ਤੇ ਬੱਚੇ ਦੱਜਿਆ ਜਿਹੜੀ ਸੀਆਈਏ ਟੀਮ ਸਾਡੀ ਇਨਵੈਸਟੀਗੇਟ ਕਰ ਰਹੀ ਹੈ ਇਹਨਾਂ ਨੇ ਹੋਰ ਕਿਹੜੇ-ਕਿਹੜੇ ਪੰਜਾਬ ਦੇ ਵਿੱਚ ਕ੍ਰਾਈਮ ਕੀਤੇ ਆ ਇਹ ਬੇਸਿਕਲੀ ਇਹਨਾਂ ਦਾ ਤਰੀਕਾ ਇਹ ਵਾਰ ਦਾ ਤੇ ਹੀ ਸੀ ਕਿ ਗੱਡੀ ਅੱਗੇ ਲਾਉਂਦੇ ਆ ਔਰ ਗੰਦਪੁਰ ਤੋਂ ਤੇਰੇਸਾ ਫੰਟੇ ਜੋਰ ਨਾਲ ਗੱਡੀ ਸਨੇਚ ਕਰਕੇ ਤੇ ਲੈ ਜਾਂਦੇ ਸਰ ਇਹਨਾਂ ਦੇ ਕੋਈ ਪੱਤਰ ਨਹੀਂ ਮਿਲਦੇ ਆ ਮੈਂ ਬਰੀਫ ਕਰ ਚੁੱਕਾ ਹਾਂ ਜੀ ਇਹ ਚਾਰਾਂ ਦੋਸ਼ੀਆਂ ਦੇ ਅਪਰਾਧੀਆਂ ਦੇ ਵਿੱਚ ਦੋ ਅਪਰਾਧੀ ਹਨ ਜਗਰਾਤ ਸਿੰਘ ਔਰ ਮਨਪਿੰਦਰ ਸਿੰਘ ਜਿਨ੍ਹਾਂ ਤੇ ਪਹਿਲਾਂ ਵੀ ਆਰਮਜ਼ੈਕ ਦੇ ਪੱਤੇ ਦਰਜ ਹਨ ਸਰ ਕਿਹੜੀਆਂ ਕੋਕੀਤੀਆਂ ਗੱਡੀਆਂ ਤੇ ਕੋਈ ਵਾਰਦਾਤ ਕਰਦੇ ਆ ਕੀ ਠੀਕ ਆਬੀਅਸਲੀ ਵੀ ਇਹ ਕਿਉਂਕਿ ਜਿਹੜੀ ਇਹ ਸਨੇਚ ਕਰਕੇ ਸਰਹੰਦ ਦੇ ਕੋਲੋਂ ਗੱਡੀ ਲੈ ਕੇ ਆਇਆ ਸੀ ਸਵਿਫਟ ਉਹਨੂੰ ਅੱਗੇ ਲਗਾ ਕੇ ਇਹਨਾਂ ਨੇ ਸਾਡੇ ਐਸ.ਐਸ.ਪੀ. ਤੋਂ ਜੈਤੂ ਪੁਲਿਸ ਸਟੇਸ਼ਨ ਤੋਂ ਬਸੰਦਾ ਰੋਡ ਤੋਂ ਸੇਵੇ ਵਾਲਾ ਦੇ ਨੇੜੇ ਇਹਨਾਂ ਨੇ ਗੱਡੀ ਦੀ ਸਨੇਚਿੰਗ ਕੀਤੀ ਸੀ ਜਿਸ ਦੇ ਸੰਦਰਭ ਦੇ ਵਿੱਚ ਮੁਕੱਦਮਾ ਨੰਬਰ 12325825 ਦਰਜ ਕਾਇਮ ਕੀਤਾ ਗਿਆ ਸੀ ਉਸ ਦੀ ਤਕਰੀਰ ਦੇ ਸੰਬੰਧ ਵਿੱਚ ਸਾਡੇ ਐਸ.ਐਸ.ਪੀ. ਸਾਹਿਬ ਨੇ ਵਾਕਫ ਉਸ ਟੀਮਾਂ ਬਣਾਈਆਂ ਸੀ ਉਹ ਟੈਕਨੀਕਲ ਵਿੰਗ ਔਰ ਸਾਡੀ ਅਲੱਗ-ਅਲੱਗ ਟੀਮਾਂ ਦੀ ਆਪਸੀ ਕੋਆਪਰੇਸ਼ਨ ਇੰਟੀਗ੍ਰੇਸ਼ਨ ਨਾਲ ਇਹ ਅਸੀਂ ਮਕਦਮਾ ਟੇਸ ਕੀਤਾ ਨਹੀਂ ਅਜੇ ਕੈਸ਼ ਦੀ ਤਰ੍ਹਾਂ ਜੀ ਵੈਪਨਿੰਗ ਜੀ ਵੈਪਨਿੰਗ ਨੂੰ ਮਿਲਿਆ ਹੈ 32 ਗੋਰ ਪਲੱਸ 2 ਲਾਈਵ ਕੈਟ੍ਰਿਜਸ ਮਿਲਿਆ ਜੀ ਬਾਕੀ ਤਹਿਕੀਕਤ ਕਰ ਰਹੇ ਹਾਂ ਜੀ ਹੋਰ ਇਹਨਾਂ ਨੇ ਕੀ-ਕੀ ਵਾਰਦਾਤਾਂ ਕੀਤੀਆਂ ਇਹ ਵਾਈਟੋ ਸਨੇਚ ਕਿਤੇ ਕਿੱਥੇ ਕਿੱਥੇ ਇਹਨਾਂ ਨੇ ਵਸਦੇ ਆ ਉਹ ਫਿਰ ਤੁਹਾਨੂੰ ਅਦਮਾਨ ਲੈ ਰਹੇ ਹਾਂ ਅੱਜ ਫਿਰ ਕਿਸੇ ਵੱਡੇ ਗੇਮ ਮੇਰਾ ਨਾਮ ਰਜਿੰਦਰ ਹੈ ਜੀ ਜੱਦੀਪਿੰਡ ਮੇਰਾ ਸੇਵੀ ਵਾਲਾ ਜੀ ਇਸ ਟਾਈਮ ਰੈਸ਼ ਮੇਰੀ ਕਰਾਈ ਵਾਲੇ ਜੀ ਮਲੋਟ ਕੋ ਕੀ ਜਿਹੜੀ ਵਾਰਦਾਤ ਹੋਈ ਹੈ ਤੁਹਾਡੇ ਨਾਲ ਕੀ ਮਾਮਲਾ ਸਾਰਾ ਜੀ ਵਾਰਦਾਤ ਸਰ 25 ਤਰੀਕ ਨੂੰ ਹੋਈ ਹੈ ਜੀ ਮੇਰੇ ਨਾਲ ਮੈਂ ਘਰੋਂ ਜਾ ਰਿਹਾ ਸੀ ਪਿੰਡ ਕਰਾਈ ਵਾਲੇ ਨੂੰ ਰਸਤੇ 'ਚ ਇਹਨਾਂ ਨੇ ਮੈਨੂੰ ਰੋਕ ਕੇ ਮੈਥੋਂ ਲੁੱਟਖੋ ਕਰਨ ਦੀ ਕੋਸ਼ਿਸ਼ ਕੀਤੀ ਹੈ ਪਹਿਲਾਂ ਫੋਨ ਖੋਣ ਦੀ ਕੋਸ਼ਿਸ਼ ਕੀਤੀ ਹੈ ਫਿਰ ਗੱਡੀ ਖੋਣ ਦੀ ਕੋਸ਼ਿਸ਼ ਕੀਤੀ ਹੈ ਜੀ ਉਦੋਂ ਬਾਅਦ ਮੇਰੀ ਕਟ ਮਾਰ ਕੀਤੀ ਹੈ ਜੀ ਇਹਨਾਂ ਨੇ ਘਟਨਾ ਕਿੱਥੇ ਹੋਈ ਜੀ ਮੇਰੇ ਇਹ ਸਾਰਾ ਹੋਈ ਹੈ ਸੇਵੇ ਵਾਲਾ ਲੰਘਦੇ ਆ ਜਦੋਂ ਉਦੋਂ ਕੋਠਾ ਸੰਤਾ ਸਿੰਘ ਆ ਉਦੋਂ ਥੋੜਾ ਜਿਹਾ ਪਹਿਲਾਂ ਹੀ ਗੱਡੀ ਕੋਸ਼ਿਸ਼ ਕੀਤੀ ਗੱਡੀ ਖੋਈ ਹੈ ਜੀ ਦੇਖੋ ਖੋਕੇ ਲੈ ਗਏ ਹਾਂਜੀ ਖੋਕੇ ਲੈ ਗਏ ਸਕਟ ਮਾਰ ਕਰਕੇ ਕੋਈ ਨੈਟ ਵੀ ਗੇ ਲੱਗਦੀ 30000 ਰੁਪਏ ਸੀ ਜੀ 30000 ਉਹ ਵੀ ਲੈ ਕੇ ਗਏ ਹਾਂਜੀ 30000 ਰੁਪਿਆ ਮੇਰਾ ਬੈਗ ਪਰਸ ਸਾਰਾ ਕੁਝ ਵਿੱਚੇ ਸੀਗਾ ਜੀ ਹੁਣ ਪੁਲਿਸ ਵਾਲਿਓ ਕਾਪੂ ਕਰਨੀ ਸੀਗੇ ਹਾਂਜੀ ਮੈਂ ਉਸ ਤੋਂ ਬਾਅਦ ਪੁਲਿਸ ਨੂੰ ਫੋਨ ਲਾਇਆ ਸੀਗਾ ਜੀ ਇਨਾਂ ਦੀ ਬਹੁਤ ਵਧੀਆ ਕਾਰਗੁਜ਼ਾਰੀ ਰਹੀ ਹੈ ਮੋਢੇ ਨਾਲ ਮੋਢਾ ਜੋੜ ਕੇ ਮੇਰ ਨਾਲ ਖੜਿਆ ਸੀ ਹੈ ਸਟਾਫ ਤੇ ਪੁਲਿਸ ਪਾਰਟੀ ਸਾਰੀ ਜੈਤੋ ਦੀ ਪੁਲਿਸ ਪਾਰਟੀ ਬਹੁਤ ਵਧੀਆ ਕੰਮ ਕੀਤਾ ਬਹੁਤ ਥੋੜੇ ਟਾਈਮ ਚ ਮੈਨੂੰ ਗੱਡੀ ਲੱਕਠੇ ਦਿੱਤੀ ਇਹਨਾਂ ਨੇ ਨਮਸਕਾਰ ਜੀ ਮੈਂ ਬੀਪਨ ਕੋਲ ਤੇ ਤੁਹੇ ਦਿਖ ਰਿਹਾ ਦੈਂਕਸ ਹੋਇਦਾ ਠੀਕ ਹੈ ਮਿੱਤੇ ਕੋਈ ਦਿਨ ਪਹਿਲਾਂ ਜਿਹੜਾ ਹੈਗਾ ਜੈਤੋ ਚੰਦਪੜ ਰੋਡ ਤੋਂ ਇੱਕ ਪੁਆਇੰਟ ਤੇ ਗੱਡੀ ਜੜੀ ਆ ਗਿਆ ਕੋਈ ਗੇਸੀ ਜਿਹਨਾਂ ਨੂੰ ਪੁਲਿਸ ਵੱਲੋਂ ਮੁਸਤਦੀ ਵਰਤੇ ਹੋਏ ਕਾਬੂ ਕਰ ਦਿੱਤਾ ਗਿਆ ਹੈਗਾ ਦੱਸਿਆ ਜਾ ਰਿਹਾ ਹੈ ਕਿ ਜਿਹੜੇ ਪੁਲਿਸ ਬਲਿਗੋ ਚਾਰ ਦੋਸ਼ੀਆਂ ਨੂੰ ਇੱਕ ਪਿਸਤਲ ਸਮੇਤ ਕਾਬੂ ਕੀਤਾ ਗਿਆ ਗਿਆ ਦੱਸਦੇ ਤੁਹਾਨੂੰ ਵੀ ਜਿਹੜੀ ਅੱਗੇ ਦੋ ਗੱਡੀਆਂ ਜੜੀਆਂ ਉਹਨਾਂ ਤੋਂ ਬਰਾਮਦ ਕੀਤੀਆਂ ਇਸ ਟਾਈਮ ਸਾਡੇ ਨਾਲ ਐਸਪੀ ਸਾਹਿਬ ਮੌਜੂਦ ਨੇ ਆਓ ਪਾ ਗੱਲਬਾਤ ਕਰਦੇ ਹਾਂ ਕੀ ਕਹਿਣਾ ਚਾਹੁੰਦੇ ਹਨ ਜੈਤੋਂ ਦੇ ਏਰੀਆ ਵਿੱਚ ਦਿਨ ਦਿਹਾੜੇ ਇੱਕ ਚਾਰ ਵਿਅਕਤੀਆਂ ਵੱਲੋਂ ਕਾਰ ਸਨੇਚੀ ਕੀਤੀ ਗਈ ਸੀ ਵਰਨਾ ਕਾਰ ਨੰਬਰ ਸੀਓ ਦਾ ਪੀਸੀ 30 ਡਬਲ ਏ ਫਿਰ ਦਾਲੀ ਸ਼ੋਰ ਉਹ ਸਾਰੇ ਹੀ ਮੀਡੀਆ ਭਾਈ ਭਾਈਚਾਰੇ ਨੂੰ ਇਸ ਗੱਲ ਦੀ ਖਬਰ ਹੈ ਜਿਵੇਂ ਕਿ ਤੁਸੀਂ ਜਾਣਦੇ ਹੋ ਪੰਜਾਬ ਸਰਕਾਰ ਦਾ ਪਾਇਲਟ ਪ੍ਰੋਜੈਕਟ ਹੈ crime ਮੁਕਤ ਪੰਜਾਬ ਉਸ ਦੇ ਸੰਦਰਭ ਵਿੱਚ ਜਿਹੜੀ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ ਸਾਡੇ ਡੀਜੀਪੀ ਸਾਹਿਬ ਦੀਆਂ ਸਖਤ ਹਦਾਇਤਾਂ ਦੇ ਮੁਤਾਬਕ मांड जोग एसएसपी श्रीमती प्रज्ञा जैन आईपीएस एसएसपी साहब फरीदकोट ने इस संजीत की इस जुर्म की संजीत की को समझदा एस एसडीएसपी डी दी और सीआईए2 की टीम और एसडीएसपी सब डिवीजन जतों दिया अलग-अलग टीमें बनाके इस वारदात को फेस करने के दिशा निर्देश देते जिस दी कार्रवाई करते हैं ਇੱਕ ਗ੍ਰੋ ਦਾ ਪਰਦਾ ਫਾਸ਼ ਕੀਤਾ ਗਿਆ ਜਿਹਦੇ ਵਿੱਚ ਚਾਰ ਦੋਸ਼ੀਆਂ ਨੂੰ ਸਾਡੀ ਖੋਕ ਕੀਤੀ ਹੋਈ ਕਾਰ ਸਮੇਤ ਇੱਕ ਹੋਰ ਇਹਨਾਂ ਨੇ ਵਾਰ ਦਾ ਸਰਹੰਦ ਦੇ ਨੇੜੇ ਕੀਤੀ ਸੀ ਉਹ ਵੀ ਇਹਨਾਂ ਨੇ ਇੱਕ Swift ਗੱਡੀ Desire ਦੇ ਗਨਪੋਇੰਟ ਤੇ ਖੋਕ ਕੀਤੀ ਸੀ ਉਹ ਦੋ ਬਾਈਕਾਂ ਸਮੇਤ ਕੱਲ ਸਾਡੀਆਂ ਟੀਮਾਂ ਨੇ ਇਹਨਾਂ ਨੂੰ ਕਰੀਬ 3 ਵਜੇ ਢੀਰ ਸੇਖਾਂ ਦੇ ਕੋਲ ਗਫਤਾਰ ਕੀਤਾ ਦੋ ਕਾਰਾ ਕੋ ਕੀਤਾ ਪਲੱਸ ਇਹਨਾਂ ਦੇ ਕੋਲੋਂ ਇੱਕ ਵੈਪਨ ਜਿਹੜਾ 32 ਬੋਲਟ ਪਿਸਟਲ ਕੰਟਰੀ ਮੇਡ ਉਹ ਬਰਾਮਦ ਕੀਤਾ ਹੈ ਜਿਹਦੇ ਵਿੱਚ ਮੇਨ ਦੋਸ਼ੀ ਜਿਹੜਾ ਇਹਨਾਂ ਦਾ ਜਗਰਾਜ ਸਿੰਘ ਯੁਵਰਾਜ ਹੈ ਮਨਪਿੰਦਰ ਸਿੰਘ ਮੰਨਾ ਮੀਤ ਪਾਲ ਸਿੰਘ ਉਹ ਮੀਤਾ ਧਰਮਿੰਦਰ ਸਿੰਘ ਇਹ ਚਾਰੋਂ ਹੀ ਬੰਦੇ ਤਰਨਤਾਰਨ ਦੇ ਬਸਨੀਖਨ ਉੱਥੋਂ ਹੀ ਆਏ ਆ ਜਿਨ੍ਹਾਂ ਦੇ ਵਿੱਚੋਂ ਡਿਊਰੀ ਇਨਵੈਸਟੀਗੇਸ਼ਨ ਇਹ ਗੱਲ ਸਟੈਬਲਿਸ਼ ਹੋਈ ਕਿ ਇਹਨਾਂ ਦੇ ਵਿੱਚ ਦੋ ਬੰਦੇ ਆ ਜਿਹੜਾ ਯੋਗਰਾਜ ਔਰ ਮਨਪਿੰਦਰ ਇਹਨਾਂ ਦੇ ਪਹਿਲਾਂ ਵੀ ਆਮ ਜਗਤ ਤੇ ਬੱਚੇ ਦਰਜ ਆ ਜਿਹੜੀ ਸੀਆਈਏ ਟੀਮ ਸਾਡੀ ਇਨਵੈਸਟੀਗੇਟ ਕਰ ਰਹੀ ਹੈ ਇਹਨਾਂ ਨੇ ਹੋਰ ਕਿਹੜੇ ਕਿਹੜੇ ਪੰਜਾਬ ਦੇ ਵਿੱਚ ਕ੍ਰਾਈਮ ਕੀਤੇ ਆ ਇਹ ਬੇਸਿਕਲੀ ਇਹਨਾਂ ਦਾ ਤਰੀਕਾ ਇਹ ਵਾਰ ਦਾ ਤੇ ਹੀ ਸੀ ਕਿ ਗੱਡੀ ਅੱਗੇ ਲਾਉਂਦੇ ਆ ਔਰ ਗੰਦ ਪੁਆਇੰਟ ਤੋਂ ਤੇਜ ਆਪਣ ਤੇ ਜੋਨਲ ਗੱਡੀ ਸਨੇਚ ਕਰਕੇ ਤੇ ਲੈ ਜਾਂਦੇ ਸਰ ਇਹਨਾਂ ਨੂੰ ਕੋਈ ਪਤਾ ਨਹੀਂ ਪਾਉਂਦੇ ਹਾਂ ਆ ਮੈਂ ਬਰੀਫ ਕਰ ਚੁੱਕਾ ਹਾਂ ਜੀ ਇਹ ਚਾਰਾਂ ਦੋਸ਼ੀਆਂ ਦੇ ਅਪਰਾਧੀਆਂ ਦੇ ਵਿੱਚ ਦੋ ਅਪਰਾਧੀ ਹਨ ਜਗਰਾਤ ਸਿੰਘ ਔਰ ਮਨਪਿੰਦਰ ਸਿੰਘ ਜਿਨ੍ਹਾਂ ਨੇ ਪਹਿਲਾਂ ਵੀ ਆਰਮਜ਼ੈਕ ਦੇ ਪੱਤੇ ਦੱਬਿਆ ਸਰ ਕਿਹੜੀਆਂ ਕੋਕੀਤੀਆਂ ਗੱਡੀਆਂ ਤੇ ਕੋਈ ਵਾਰਦਾਤ ਕਰਦੇ ਆ ਕਿ ਤਕੀਕ ਆਬਿਅਸਲੀ ਵੀ ਇਹ ਕਿਉਂਕਿ ਜਿਹੜੀ ਇਹ ਸਨੇਚ ਕਰਕੇ ਸਰਹੰਦ ਦੇ ਕੋਲੋਂ ਗੱਡੀ ਲੈ ਕੇ ਆਇਆ ਸੀ ਸਵਿਫਟ ਉਹਨੂੰ ਅੱਗੇ ਲਗਾ ਕੇ ਇਹਨਾਂ ਨੇ ਸਾਡੇ ਐਸਐਸਪੀ ਤੋਂ ਜਤੋਂ ਪੁਲਿਸ ਸਟੇਸ਼ਨ ਤੋਂ ਬਸੰਦਾ ਰੋਡ ਤੋਂ ਸੇਵੇ ਵਾਲਾ ਦੇ ਨੇੜੇ ਇਹਨਾਂ ਨੇ ਗੱਡੀ ਦੀ ਸਨੇਚਿੰਗ ਕੀਤੀ ਸੀ ਜਿਸ ਦੇ ਸੰਦਰਭ ਦੇ ਵਿੱਚ ਮੁਕੱਦਮਾ ਨੰਬਰ 12325825 ਦਰਜ ਕਾਇਮ ਕੀਤਾ ਗਿਆ ਸੀ ਉਸ ਦੀ ਤਕਰੀਕਾ ਦੇ ਸੰਬੰਧ ਵਿੱਚ ਸਾਡੇ ਐਸਐਸਪੀ ਸਾਹਿਬ ਨੇ ਵਾਕਫ ਉਸ ਟੀਮਾਂ ਬਣਾਈਆਂ ਸੀ ਉਹ ਟੈਕਨੀਕਲ ਵਿੰਗ اور ਸਾਡੀ ਅਲੱਗ-ਅਲੱਗ ਟੀਮਾਂ ਦੀ ਆਪਸੀ ਕੋਆਪਰੇਸ਼ਨ ਇੰਟੀਗ੍ਰੇਸ਼ਨ ਨਾਲ ਇਹ ਅਸੀਂ ਮਕਦਮਾ ਟੇਸ ਕੀਤਾ ਨਹੀਂ ਅਜੇ ਕੈਸ਼ ਦੀ ਤਰ੍ਹਾਂ ਜੀ ਵੈਪਨਿੰਗ ਜੀ ਵੈਪਨਿੰਗ ਨੂੰ ਮਿਲਿਆ ਹੈ 32 ਗੋਰ ਪਲੱਸ 2 ਲਾਈਵ ਕੈਟ੍ਰਿਜਸ ਮਿਲਿਆ ਜੀ ਬਾਕੀ ਤਹਿਕੀਕਤ ਕਰ ਰਹੇ ਹਾਂ ਜੀ ਹੋਰ ਇਹਨਾਂ ਨੇ ਕੀ-ਕੀ ਵਾਰਦਾਤਾਂ ਕੀਤੀਆਂ ਇਹ ਵਾਈਟੋ ਸਨੇਚ ਕਿਤੇ ਕਿੱਥੇ ਕਿੱਥੇ ਇਹਨਾਂ ਨੇ ਵਸਦੇ ਆ ਉਹ ਫਿਰ ਤੁਹਾਨੂੰ ਅਦਮਾਨ ਲੈ ਰਹੇ ਹਾਂ ਅੱਜ ਫਿਰ ਅਲੱਗ ਕਿਸੇ ਵੱਡੇ ਗੇਮ ਮੇਰਾ ਨਾਮ ਰਜਿੰਦਰ ਹੈ ਜੀ ਜੱਦੀਪਿੰਡ ਮੇਰਾ ਸੇਵੀ ਵਾਲਾ ਜੀ ਇਸ ਟਾਈਮ ਰੈਸ਼ ਮੇਰੀ ਕਰਾਈ ਵਾਲੇ ਜੀ ਮਲੋਟ ਕੋ ਕੀ ਜਿਹੜੀ ਵਾਰਦਾਤ ਹੋਈ ਹੈ ਤੁਹਾਡੇ ਨਾਲ ਕੀ ਮਾਮਲਾ ਸਾਰਾ ਜੀ ਵਾਰਦਾਤ ਸਰ 25 ਤਰੀਕ ਨੂੰ ਹੋਈ ਹੈ ਜੀ ਮੇਰੇ ਨਾਲ ਮੈਂ ਘਰੋਂ ਜਾ ਰਿਹਾ ਸੀ ਪਿੰਡ ਕਰਾਈ ਵਾਲੇ ਰਸਤੇ 'ਚ ਇਹਨਾਂ ਨੇ ਮੈਨੂੰ ਰੋਕ ਕੇ ਮੈਥੋਂ ਲੁੱਟਖੋ ਕਰਨ ਦੀ ਕੋਸ਼ਿਸ਼ ਕੀਤੀ ਹੈ ਪਹਿਲਾਂ ਫੋਨ ਖੋਣ ਦੀ ਕੋਸ਼ਿਸ਼ ਕੀਤੀ ਹੈ ਫਿਰ ਗੱਡੀ ਖੋਣ ਦੀ ਕੋਸ਼ਿਸ਼ ਕੀਤੀ ਹੈ ਜੀ ਉਦੋਂ ਬਾਅਦ ਮੇਰੀ ਕਟ ਮਾਰ ਕੀਤੀ ਹੈ ਜੀ ਇਹਨਾਂ ਨੇ ਘਟਨਾ ਕਿੱਥੇ ਹੋਈ ਜੀ ਮੇਰੇ ਇਹ ਸਾਰਾ ਹੋਈ ਹੈ ਸੇਵੇ ਵਾਲਾ ਲੰਘਦੇ ਆ ਜਦੋਂ ਉਦੋਂ ਕੋਠਾ ਸੰਤਾ ਸਿੰਘ ਆ ਉਦੋਂ ਥੋੜਾ ਜਿਹਾ ਪਹਿਲਾਂ ਹੀ ਗੱਡੀ ਕੋਸ਼ਿਸ਼ ਕੀਤੀ ਗੱਡੀ ਖੋਈ ਹੈ ਜੀ ਦੇਖੋ ਖੋਕੇ ਲੈ ਗਏ ਹਾਂਜੀ ਖੋਕੇ ਲੈ ਗਏ ਜੀ ਕਟ ਮਾਰ ਕਰਕੇ ਕੋਈ ਨੈਟ ਵੀ ਗੇਰਾ ਵੀ ਸੀ ਲੱਗਦੀ 30000 ਰੁਪਏ ਸੀ ਜੀ 30000 ਉਹ ਵੀ ਲੈ ਕੇ ਗਏ ਹਾਂਜੀ 30000 ਰੁਪਿਆ ਮੇਰਾ ਬੈਗ ਪਰਸ ਸਾਰਾ ਕੁਝ ਵਿੱਚੇ ਸੀਗਾ ਜੀ ਹੁਣ ਪੁਲਿਸ ਵਾਲਿਓ ਕਾਪੂ ਕਰਨੀ ਸੀਗੇ ਹਾਂਜੀ ਮੈਂ ਉਸ ਤੋਂ ਬਾਅਦ ਪੁਲਿਸ ਨੂੰ ਫੋਨ ਲਾਇਆ ਸੀਗਾ ਜੀ ਇਨਾਂ ਦੀ ਬਹੁਤ ਵਧੀਆ ਕਾਰਗੁਜ਼ਾਰੀ ਰਹੀ ਹੈ ਮੋਢੇ ਨਾਲ ਮੋਢਾ ਜੋੜ ਕੇ ਮੇਰ ਨਾਲ ਖੜਿਆ ਸੀ ਹੈ ਸਟਾਫ ਤੇ ਪੁਲਿਸ ਪਾਰਟੀ ਸਾਰੀ ਜੈਤੋ ਦੀ ਪੁਲਿਸ ਪਾਰਟੀ ਬਹੁਤ ਵਧੀਆ ਕੰਮ ਕੀਤਾ ਬਹੁਤ ਥੋੜੇ ਟਾਈਮ ਚ ਮੈਨੂੰ ਗੱਡੀ ਲੱਕਠੇ ਦਿੱਤੀ ਇਹਨਾਂ ਨੇ